අපයිසාහිභ කභයභාච බෙන්තී චෝපයි හමරිගරු හාත දරච්චා පූරන් හෝයේ චෙතකීච්චා තවචරණාන මනරහෙ මර අපන ජානකර ප්‍රථපාර. හමරේ ඩෘෂ්ට සබෑතුමක අවහෝ අපහාතදෑමහි බචාවහෝ සුහිබ සෑමූරු ප්‍රවාරා සේවක සෙක්ක සභග්‍රතාරා. ਮਰਨ ਚਾਹ ਨਾ ਜਗਰ ਤੈ ਕਰੀਐ ਸਬਾਰਨ ਕੀ ਆਜਿ ਸੰਗ ਰੀਐ ਪੂਰਨ ਹੋਏ ਹਮਾਰੀ ਐਸਾ ਤੁਰਪਨ ਕੀ ਰਹਿ ਪਿਆਸ ਤਮਹਿ ਸਾੜ ਕੋਈ ਅਵਰ ਨਾ ਧਿਆਉਂ ਜੋ ਬਰ ਚਾਹਉ ਸਤਮ ਤੇ ਪਾਉਂ ਸੇਵਕ ਸਿਖ ਹਮਾਰਾ ਤਰਹਿ ਚੰਚਨ ਸਦਰ ਹਮਾਰੇ ਮਾਰੀ ਹੈ ਆਪ ਹਾਥ ਦੈ ਮੁਜੇ ਅਬਰਿਆ ਮਰਨ ਕਾਲ ਕਾ ਤਰਾਸ ਨਿਵਰਿਐ ූජෝ සග හමරෙ පච්චා ශ්‍රී සිතූජූ හර හෝරච්චා රාකලෙහෝ මහිරක්කන හරේ සහිභසන්ත සහයේ පියාරේ. දීන බාන්ධ දෘෂ්ඨනකේ හන්තා තුහෝ ප්‍රී චතර දසගන්ත කාලපායේ බ්‍රහ්මා බබතර, කාල්ලපායේ සෙවජූ අවතර කාලපාය කරබෙසන ප්‍රකාසා සකළ කාලකා කියාතුමාසන් ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪਸ ਵਾਰੇ سو کن کو سو گن سکھ دیو سترن کو پل مو کیو گر گڑ کے اندر کی جانت پلے برے کی پیر پچانت چیٹی اثھولا سب پار کرپا درشٹ کر پولا سنتن دکھ پائے تے دکھی سکھ پائے سدن کے سکھی ایک, ایک کی پیر پچانے کر گڑ کے بڑبڑ کی جانے ਜਬ ਉਹਦ ਕਰਖ ਕਰ ਕਰਤਾਰ ਆ ਬਰਜ ਤਰਤ ਤਬ ਦੇਹੀ ਅਪਾਰ ਜਬ ਆ ਕਰਖ ਕਰਤ ਹੋ ਕ ਬਹੁ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਬ ਤਾਰੇ ਆਪ ਆਪਣੀ ਬੂਜੂ ਚਾਰਾ ਤੁਮ ਸਭ ਹੀ ਤੇ ਰਹ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰ ਨਰਬ ਕਾਰ ਨਰ ਲਾਂਬ ਆਦ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਭੇਦਾ ਜਕ ਭੇਵ ਨਾ ਪਾਵਤ ਵੇਦਾ ਤਾ ਕੋ ਕਰਪਾ ਹਨ ਹਨਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸੇਵਨ ਰਨਗਰ ਕਾ ਚੀਨ ਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਬਰਨ ਨਤ ਪੇ ਨਾ ਪੇ ਨ ਤੋ ਹਿਤੇਤੀ ਤਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਵ੍ਰਤਮ ਸੰਸਾਰਾ ඒැරපනසරප රංගපෝරාව नहीं උප අඩජ ජෙරජය සේතයකින්නේ ඔතු පෝජකාන බහර රචදන්නේ කහුන්ഫූල රජහවැ බැठකහු ස්සීමට පය සංග්‍රී ගැठ සග්‍රී ශ්‍රෂ්ඨ दिකා චම්පාව ආද ජුගා දුසරූප සයම්පාව අබරච්छා මෙරී තම් කරු සිख බාර අසක් සංහරු اٹوت سکل ملےش گرو رن کتاب سرنی پرگ تر تن سنکٹ سب ڈے جو کل کو تا کے کال نگٹ نیا ہے سب کالا دش ار تد کالا ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰ ਹੋ ਤਾ ਕੇ ਤਾਪ ਤਨ ਕਮਹਰ ਹਰ ਰੈ ਦਸੈਦ ਕਰਮ ਸਭ ਹੋਈ ਦੁਸ਼ਟਿ ਸ਼ਾ ਵਿਸ਼ਸ ਕੈ ਨ ਕੋਈ ਏਕ ਬਾਰ ਜੰਤ ਮੈਂ ਸਮਰ ਕਾਲ ਫਾਸਤੇ ਤਾਹੇ ਬਾਰ ਜਿਨਰ ਨਾਮ ਮਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਹਰਗ ਕੇਤਮ ਸਰਨ ਨਤੀ ਹਰੀ ਆਪ ਹਾਥ ਦੇਲ ਹੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਤਪਈ ਸਾਹਿਬ ਕਭਿ ਬਾਤ ਬੇਨਤੀ ਚੋ ਪਈ ਹਮਰੇ ਗਰਵ ਹਾਥ ਦਰਛਾ ਪੂਰਨ ਹੋਏ ਚਿਤ ਕੀ ਇਚਾ ਤਬ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਹਮਰੇ ਦੋਸਤ ਸਬੈ ਤੁਮ ਕਾਭੂ ਆਪ ਹਾਥ ਦੇ ਮਹੀਂ ਬਚਾਵੋ ਸੁਖੀ ਬਸੈ ਮੋਰੋ ਪ੍ਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮਰਤਾ ਨਾ ਜਿਗਰ ਤੈ ਕਰੀਐ ਸਬਾਰਨ ਕੀ ਆਜਿ ਸੰਗ ਰਿਐ ਪੂਰਨ ਹੋਏ ਹਮਾਰੇ ਐਸਾ ਤੁਰਪ ਜਨ ਕੀ ਰਹਿ ਪਿਆਸ ਤਮਹਿ ਸਾੜ ਕੋਈ ਅਵਰਨਾ ਤਿ ਆਉਂ ਜੋ ਬਰ ਚਾਹਉ ਸਤਮ ਤੇ ਪਾਉ ਸੇਵਕ ਸੇਖ ਹਮਾਰਾ ਤਰਹਿ ਚੰਚਨ ਸਦਰ ਹਮਾਰੇ ਮਾਰੀ ਹੈ ਆਪ ਹਾਥ ਦੈ ਮੁਜੇ ਅਬਰਿਆ ਮਰਨ ਕਾਲ ਕਾ ਤਰਾਸ ਨਿਵਰਿਐ ਉਜੋ ਸਦਾ ਹਮਾਰੇ ਪਛਾ ਸ੍ਰੀ ਸਤੂਜੂ ਘਰ ਹੋ ਰਚਾਨ ਰਖ ਲਿਓ ਮਹਰਾ ਕਰਨ ਹਰੇ ਸਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਭਰੀ ਚਦਰ ਦਸਕੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੂਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੇ ਸਕਲ ਪ੍ਰਜਾਜਨ ਆਪਸਵਾਰੇ ਸੇਵਕਨ ਕੋ ਸਵਗੋਨ ਸੁਖ ਦਿਓ ਸਤਰਨ ਕੋ ਪਲਮੋ ਵਦਕੀਓ ਘਰ ਘਰ ਕੇ ਅੰਦਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੂੰਚਰ ਅਸਥੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਰ ਕਰਕੇ ਬਲਬਲ ਕੀ ਜਾਨੈ ਜਬ ਉਦਕਰਖ ਕਰ ਕਰਤਾਰਾ ਬਰਜ ਤਰਤ ਤਬ ਦੇਹੀ ਅਪਾਰ ਜਬ ਆਕਰਖ ਕਰਤ ਹੋ ਕ ਬਹੁ ਤੁਮੈ ਮਿਲਤ ਦੇਹ ਤਰ ਸਭ ਹਮ ਜੀਤੇ ਬਦਨ ਸ੍ਰਿਸ਼ਟ ਸਬ ਤਾਰੇ ਆਪ ਆਪਣੀ ਬੂਜ ਉਚਾਰ ਤੁਮ ਸਭ ਹੀ ਤੇਰਹ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲਾmb ਆਦ ਅਨੀਲ ਅਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਾਕ ਪੇਵਨਾ ਪਾਵਤ ਵੇਦਾ ਤਾ ਤੋ ਕਰਪਾ ਹਨ ਹਨਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸਦਾ ਸੇਵਨ ਰਨ ਘਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧਹਿ ਜੇਤੀ ਬਰਨਤ ਪੇ ਨਾ ਪੇ ਨ ਤੋ ਹਿਤੇਤੀ ਤਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਵ੍ਰਤਮ ਸੰਸਾਰਾ කැරූපා නෝපසරූපා රංකපෝරාවනහි ූපප අන්ඩජ ජෙරජය සීතයකින්නේ ඔතු පෝජ කාන බහොර රචදන්නේ කහුන්ෆූල රාජහවැ බැට කහුන්ස්සීමට පය සගී ගැට සග්‍රී ශ්‍රීෂ්ඨ ිකාය චම්පාව ආද ජුගාදුසරූප සයම්පාව අබරච්චා මෙරී තම්කරු සික්කු බාර අසක් සංගරුව دش جٹوت پا سکل ملےش گرو رن کتا جے جی اص تب سرنی پرو مرے پورکھ جاو پگ پری تہ تن کے تم سنک سب ڈے جو کل کوک بار تے تا کے کال نگٹ نیا ہے اچھا سب کالا دش ارٹر تت کالا ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰ ਹੋ ਤਾ ਕੇ ਤਾਪ ਤਨ ਕਮਹਰ ਹ ਰ ਦਸਦ ਕਰਮ ਸਭ ਹੋਈ ਦੁਸ਼ਟਿ ਸ਼ਾ ਵਿਸ਼ਸ ਕੈ ਨ ਕੋਈ ਏਕ ਬਾਰ ਚੰਤ ਮੈਂ ਸੰਭਾਰ ਆਕਾਲ ਫਾਸਤੇ ਤਾਹੇ ਬਾਰ ਜਿਨਰ ਨਾਮ ਮਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਹੜਕ ਕੇਤਮੇ ਸਰਨ ਤੇ ਹਰੀ ਆਪ ਹਾਥ ਦੇਲੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ තපයි සහිභ කභයුභාච බෙන්තිී චෝපයි හමරිගරු හාත දරච්චා පූරන් හොයේ චෙතකීච්චා තවචරණාන මනරහෙ මර අපන ජානකරු ප්‍රථපාර හමරේ දෘෂ්ට සබෑතුමක අවහු අප හාතදැමහි බචාවහෝ සුහිබ සෑමූරු ප්‍රවාරා සේවක සෙක්ක සැභග්‍රතාර.

ූජෝ සග හමරෙ පච්චා ශ්‍රී සිතූජූ හර හෝරච්චා රාකලෙහු මහිරක්කන හරේ සහිභසන්ත සහයේ පියාරේ. දීන බාන්ධ දෘෂ්ඨනකේ හන්තා තුමහ ප්‍රී චතර දසගන්ත කාලපායේ බ්‍රහ්මා බබතර, කාල්ලපායේ සෙවජූ අවතර කාලපාය කරබෙසන ප්‍රකාසා සකළ කාලකා කියාතුමාසන් ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪਸ ਵਾਰੇ ਸੇਵਕਨ ਕੋ ਸਭ ਗੁਨ ਸੁਖ ਦੀਓ ਸਤਰਨ ਕੋ ਫਲਮੋ ਵਦਕੀਓ ਘਰ ਘਰ ਕੇ ਅੰਦਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੂੰਚਰ ਅਸਥੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਰ ਕਰਕੇ ਬੜਬੜ ਕੀ ਜਾਨੈ ਜਬ ਉਹਦ ਕਰਖ ਕਰ ਕਰਤਾਰ ਆ ਬਰਜ ਤਰਤ ਤਬ ਦੇਹੀ ਅਪਾਰਾ ਜਬ ਆ ਕਰਖ ਕਰਤ ਹੋ ਕ ਬਹੁ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਬ ਤਾਰੇ ਆਪ ਆਪਣੀ ਬੂਜੂ ਚਾਰਾ ਤੁਮ ਸਭ ਹੀ ਤੇ ਰਹ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰ ਨਰਵ ਕਾਰ ਨਰ ਲਾਂਬ ਆਦ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਭੇਦਾ ਜਕ ਭੇਵ ਨਾ ਪਾਵਤ ਵੇਦਾ ਤਾ ਕੋ ਕਰਪਾ ਹਨ ਹਨਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸੇਵਨ ਰਨਗਰ ਕਾ ਚੀਨ ਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪੇ ਨਾ ਪੇਨ ਤੋ ਹਿਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਵ੍ਰਤਮ ਸੰਸਾਰਾ ඒැරප නසරප රංග ෝරාව नहीं උප අඩජ ජෙරජය සේතයකින්නේ ඔතු පෝජකාන බහර රචදන්නේ කහුන්ഫූල රාජහවැ බැठකහු ස්සීමට පය සංග්‍රී ගැට සග්‍රී ශ්‍රිෂ්ඨ दिකාය චම්පාව ආද ජුගා දුසරූප සයම්පාව අබරච්චා මෙරේ තම් කරු සික බාර අසක් සංහරු دشٹ جٹ جی و تا سکل ملےش گرو رن کتا جی اص تب سرنی پری تن کے دش داو مرے پورخ جاون پگ پری تر تن تم سنک سب ڈے جو کل کوک بار تے تا کے کال نگٹ نیا ہے اور چا ہوئے تاہے سب کالا دش ارشٹ تت کالا ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰ ਹੋ ਤਾ ਕੇ ਤਾਪ ਤਨ ਖਮਹਰ ਹਰ ਰੈ ਦਸੈਦ ਕਰਮ ਸਭ ਹੋਈ ਦੁਸ਼ਟਿ ਸ਼ਾ ਵਿਸ਼ਸ ਕੈ ਨ ਕੋਈ ਏਕ ਬਾਰ ਜੰਤ ਮੈਂ ਸਮਰ ਆਕਾਲ ਫਾਸਤੇ ਤਾਹੇ ਬਾਰ ਜਿੰਨਰ ਨਾਮ ਮਤੇ ਹਰ ਕਾ ਹਾਦਰ ਦੁਸ਼ਟ ਦੋਖ ਤੇ ਰਹਾ ਹਰਗ ਖੇਤਮ ਸਰਨ ਅਤੇ ਹਰੀ ਆਪ ਹਾਥ ਦੇਲ ਹੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਤਪਈ ਸਾਹਿਬ ਕਭਿ ਬਾਤ ਬੇਨਤੀ ਚਉ ਪਈ ਹਮਰੇ ਗਰਵ ਹਾਥ ਦਰਛਾ ਪੂਰਨ ਹੋਏ ਚਿਤ ਕੀ ਇਚਾ ਤਬ ਚਰਨਨ ਮਾਨ ਰਹੇ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਹਮਰੇ ਦੋਸਤ ਸਬੈ ਤੁਮ ਕਾਭੂ ਆਪ ਹਾਥ ਦੇ ਮਹੀਂ ਬਚਾਵੋ ਸੁਖਿ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮਰਤਾ ਜਿਗਰ ਤੈ ਕਰਿਆ ਸਬਾਰਨ ਕੇ ਆਜਿ ਸੰਗ ਰਿਆ ਪੂਰਨ ਹੋਏ ਹਮਾਰੇ ਐਸਾ ਤੁਰਪ ਜਨ ਕੀ ਰਹਿ ਪਿਆਸ ਤਮਹਿ ਸਾੜ ਕੋਈ ਅਵਰਨਾ ਤਿ ਆਉਂ ਜੁਬਰ ਚਾਹਉ ਸਤਮ ਤੇ ਪਾਉ ਸੇਵਕ ਸੇਖ ਹਮਾਰਾ ਤਰਹਿ ਚੰਚਨ ਸਦਰ ਹਮਾਰੇ ਮਾਰੀ ਹੈ ਆਪ ਹਾਥ ਦੈ ਮੁਜੇ ਅਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ජ සග හමරය පච්චා ශ්‍රී සිතූජූගර ෙහෝරච්චා රාකලෙහෝ මහිරක්කනහරේ සහිභසන්ත සහයේ පාරේ. දීන බාන්ධ දෘෂ්ඨනකේහන්තා තමහෝ ප්‍රී චතර දසගන්ත කාලපායේ බ්‍රහ්මා බබතරා කාල්ලපායේ සෙවජූ අවතරා කාලපායි කර බෙසන ප්‍රකාසා සකළ කාලකා කියාතුමාසන් ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪਸ ਵਾਰੇ ਸੇਵਕਨ ਕੋ ਸੇਵ ਗਨ ਸੁਖ ਦਿਓ ਸਤਰਨ ਕੋ ਪਲ ਮੋ ਵਦਕੀਓ ਘਰ ਘਰ ਕੇ ਅੰਦਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੂੰਚਰ ਅਸਥੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਰ ਕਰਕੇ ਬਲ ਬਲ ਕੀ ਜਾਨੈ ਜਬ ਉਹਦ ਕਰਖ ਕਰਾ ਕਰਤਾਰਾ ਬਰਜ ਤਰਤ ਤਬ ਦੇਹੀ ਅਪਾਰ ਜਬ ਆਕਰਖ ਕਰਤ ਹੋ ਕ ਬਹੁ ਤੁਮ ਮੈ ਮਿਲਤ ਦੇਹ ਤਰ ਸਭ ਹੋਂ ਜੇਤੇ ਬਦਨ ਸ੍ਰਿਸ਼ਟ ਸਬ ਤਾਰੇ ਆਪ ਆਪਣੀ ਬੂਜੂ ਚਾਰਾ ਤੁਮ ਸਭ ਹੀ ਤੇਰਹ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਵਕਾਰ ਨਰਲਾੰਬ ਆਦ ਅਨੀਲ ਅਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਾਕ ਪੇਵਨਾ ਪਾਵਤ ਵੇਦਾ ਤਾ ਤੋ ਕਰਪਾ ਹਨ ਹਨਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸੇ ਵਨਰਨ ਘਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧਹਿ ਜੇਤੀ ਬਰਨਤ ਪੇ ਨਾ ਪੇਨ ਤੋ ਹਿਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜ ਪ੍ਰਥਮ ਸੰਸਾਰਾ කැරූපා නෝපසරූපා රංකපෝරාවනහි ූප අන්ඩජ ජෙරජය සේතයකින්නේ ඔතු පෝජ කාන බහොර රචදන්නේ කහුන්ෆූල රාජහවැ බැට කහුන් සීමට පය සගී ගැට සග්‍රී ශරෂ්ඨ ිකාය චම්පාව ආද ජුගාදුසරූප සයම්පාව අබරච්චා මෙරේ තම්කරු සික්කු බාර අසක් සංගරුව دشٹ جٹو تا سکل ملےش گرو رن کتا جے جی اص تب سرنی پری تن کے دش داو مرے پورکھ جاو پگ پری تہ تن کے تم سنکٹ سب ڈے جو کل کوک بار تے تا کے کال نگٹ نیا ہے چا اچھا ہوئے تاہ سب کالا دش ارتر تت کالا ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰ ਹੋ ਤਾ ਕੇ ਤਾਪਤ ਨਖ ਮਹਰਹ ਰੈ ਦਸਦ ਕਰਮ ਸਭ ਹੋਈ ਦੁਸ਼ਟਿ ਸ਼ਬਿਸ਼ ਸਕੈ ਨ ਕੋਈ ਏਕ ਬਾਰ ਚੰਤ ਮੈਂ ਸਮਰ ਆਕਾਲ ਫਾਸਤੇ ਤਾਹੇ ਬਾਰ ਜਿਨਰ ਨਾਮ ਮਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਹੜਕ ਕੇਤਮੇ ਸਰਨਤੀ ਹਰੀ ਆਪ ਹਾਥ ਦੇਲੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ තපයි සහිභ කභයුභාච බෙන්තිී චෝපයි හමරිගරු හාත දරච්චා පූරන් හොයේ චෙතකීච්චා තවචරණාන මනරැහෙ මර අපන ජානකරු ප්‍රථපාර හමරේ දෘෂ්ට සබෑතුමක අවහු අප හාතදැමහි බචාවහෝ සුහිබ සෑමූරු ප්‍රවාරා සේවක සෙක්ක සැභග්‍රතාර. ਮਾਰੇ ਤਾ ਨਾ ਜਗਤ ਕਰੈ ਯਸਾ ਬਾਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੇ ਯਸਾ ਤੁਰਪ ਜਨ ਕੀ ਰਹਿ ਪਿਆਸ ਤਮਹੇ ਸਾੜ ਕੋਈ ਅਵਰ ਨਾ ਤਿ ਆਉਂ ਜੋ ਬਰ ਚਾਹਉ ਸਤਮ ਤੇ ਪਾਉ ਸੇਵਕ ਸੇਖ ਹਮਾਰਾ ਤਰਹਿ ਚੰਚਨ ਸਦਰ ਹਮਾਰੇ ਮਾਰੀ ਹੈ ਆਪ ਹਾਥ ਦੈ ਮੁਜੇ ਅਬਰੀ ਮਰਨ ਕਾਲ ਕਾ ਤਰਾਸ ਨਿਵਰੀਐ ූජෝ සග හමරෙ පච්චා ශ්‍රී සිතූජූ හර හෝරච්චා රාකලෙහු මහිරක්කන හරේ සහිභසන්ත සහයේ පියාරේ. දීන බාන්ධ දෘෂ්ඨනකේ හන්තා තුහෝප්‍රී චතර දසගන්ත කාලපායේ බ්‍ර්ම බබතර, කාල්ලපායේ සෙවජූ අවතර කාලපාය කරබෙසන ප්‍රකාසා සකළ කාලකා කියාතුමාසන් ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪਸ ਵਾਰੇ سو کن کو سو گن سکھ دیو سترن کو پل مو کیو گر گڑ کے اندر کی جانت پلے برے کی پیر پچانت چیٹی اثھولا سب پار کرپا درشٹ کر پولا سنتن دکھ پائے تے دکھی سکھ پائے سدن کے سکھی ایک, ایک کی پیر پچانے کر گڑ کے بڑبڑ کی جانے ਜਬ ਉਹਦ ਕਰਖ ਕਰ ਕਰਤਾਰ ਆ ਬਰਜ ਤਰਤ ਤਬ ਦੇਹੀ ਅਪਾਰ ਜਬ ਆ ਕਰਖ ਕਰਤ ਹੋ ਕ ਬਹੁ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਬ ਤਾਰੇ ਆਪ ਆਪਣੀ ਬੂਜੂ ਚਾਰਾ ਤੁਮ ਸਭ ਹੀ ਤੇ ਰਹ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰ ਨਰਵ ਕਾਰ ਨਰ ਲਾੰਬ ਆਦ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨਾ ਪਾਵਤ ਵੇਦਾ ਤਾਕੋ ਕਿਰਪਾ ਹਨ ਹਨ ਮਾਨਤ ਮਹਾ ਮੂੜ ਕਸ਼ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸੇਵਨ ਰਨਗਰ ਕਾ ਚੀਨ ਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪੇਨ ਪੇਨ ਤੋ ਹਿਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਵਤਮ ਸੰਸਾਰਾ ඒරපනසරප රංගපෝරාව नहीं උප අඩජ ජෙරජ සේතියකින්නේ ඔතු පෝජකාන බහර රචදන්නේ කහුන්ഫූල රජහවැ බැठाකහු ස්සීමට පය සග්‍රී ගැठ සග්‍රී ශ්‍රෂ්ඨ दिකා චම්පාව ආද ජුගා දුසරූප සයම්පාව අබරච්छා මෙර තම් කරු සිख බාර අසක් සංරු دشٹ جٹ واطا سکل ملےش گرو رن کتا جے جی اص تب سرنی پری تن کے دش داو مرے پورکھ جاونا پگ پری ترے تن کے تم سنک سب ڈے جو کل کوک بار تے تا کے کال نگٹ نیا ہے اور چا ہوئے تاہے سب کالا دش ارشٹ تت کالا ਕਰਪਾ ਦ੍ਰਿਸ਼ਟ ਤਨ ਜਾਹਿ ਨਹਿਰ ਹੋ ਤਾ ਕੇ ਤਾਪ ਤਨ ਕਮਹਰਹ ਰਰੇ ਦਸੈਦ ਕਰਮ ਸਭ ਹੋਈ ਦੁਸ਼ਟਿ ਸ਼ਵਸ਼ਸ ਕਰਨ ਕੋਈ ਏਕ ਬਾਰ ਜੰਤ ਮੈਂ ਸਮਰ ਕਾਲ ਫਾਸਤੇ ਤਾਹੇ ਬਾਰ ਜਿੰਨਰ ਨਾਮ ਮਤੇ ਹਰ ਕਹਾਦਰ ਦੁਸ਼ਟ ਦੋਖ ਤੇ ਰਹਾ ਹਰਗ ਕੇਤੇ ਮੈਂ ਸਰਨਤੀ ਹਰੀ ਆਪ ਹਾਥ ਦੇਲ ਹੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ